ਮੈਨੂੰ ਬੜੀ ਖੁਸ਼ੀ ਹੈ ਕਿ ਕੱਲ ਮੈਨੂੰ ਅਪੋਸਟਲ ਅੰਕੁਰ ਨਰੂਲਾ ਜੀ ਨੇ ਆਪਣੇ ਉੱਥੇ ਖਾਬੜਾ ਤੇ, ਜਿਹੜੀ ਬਹੁਤ ਵੱਡੀ ਚਰਚ ਹੈ, ਉੱਥੇ ਬੁਲਾ ਕੇ, ਨਾਲ ਮੇਰੇ ਸੀਗੇ ਜਤਿੰਦਰ ਜੀ, ਉਹਨਾਂ ਨੇ ਆਪਣਾ ਆਸ਼ੀਰਵਾਦ ਦਿੱਤਾ। ਤੁਸੀਂ ਬਹੁਤ ਸਾਰਿਆਂ ਨੇ ਉਹ ਫੋਟੋਆਂ ਵੀ ਦੇਖੀਆਂ ਹੋਣੀਆਂ। ਔਰ ਮੈਨੂੰ ਇਹ ਵੀ ਗੌਰਵ ਜੀ ਨੇ ਇਹ ਵੀ ਦੱਸਿਆ ਕਿ ਉਹਨਾਂ ਨੇ ਲਾਈਵ ਹੋ ਕੇ, ਇੱਕ ਦਿਨ ਲਾਈਵ ਹੋਣਗੇ, ਉਹ ਲਾਈਵ ਦੇ ਵਿੱਚ ਵੀ ਆਪਣਾ ਆਸ਼ੀਰਵਾਦ ਵੀ ਦੇਣਗੇ ਔਰ ਸਾਰੀ ਮਸੀਹ ਭਾਈਚਾਰੇ ਨੂੰ ਇਹ ਅਪੀਲ ਵੀ ਕਰਨਗੇ ਕਿ ਇਸ ਵਾਰ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਤਾਂ ਕਾਮਯਾਬ ਕਰਨਾ ਹੈ। ਮੈਂ ਉਹਨਾਂ ਕੋਲ ਲਗਭਗ, ਮੈਂ ਆਪਣੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਣਾ, ਉਹਨਾਂ ਕੋਲ ਮੈਨੂੰ ਬੈਠਣ ਦਾ ਲਗਭਗ 1 ਘੰਟਾ ਮੈਨੂੰ ਮੌਕਾ ਮਿਲਿਆ। ਜਿਨ੍ਹਾਂ ਨੂੰ ਦੁਨੀਆ ਤਰਸਦੀ ਹੈ ਕਿ ਕਿਤੇ ਉਹਨਾਂ ਦਾ ਮੌਕਾ ਹੈ, ਕਿਤੇ ਉਹਨਾਂ ਦੇ ਦਰਸ਼ਨ ਹੋ ਜਾਣ। 1 ਘੰਟਾ ਤੱਕ ਮੈਂ ਉਹਨਾਂ ਦੇ ਕੋਲ ਬੈਠਾ ਰਿਹਾ। ਮੈਨੂੰ ਉਹਨਾਂ ਵਿਸ਼ਵਾਸ ਦਿਵਾਇਆ ਕਿ ਇਸ ਵਾਰੀ ਜਿੱਤ ਤੁਹਾਡੀ ਪੱਕੀ ਹੈ। ਇੱਕ ਗੱਲ ਤਾਂ ਮੈਨੂੰ ਸਮਝ ਇੰਨੀ ਹੈਗੀ ਆ ਕਿ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਜਿਹਦੇ ਹੱਕ 'ਚ ਕ੍ਰਿਸਚਨ ਭਾਈਚਾਰਾ ਭੁਗਤੇਗਾ, ਉਹੀ ਬੰਦਾ ਜਿੱਤੇਗਾ। ਅਸੀਂ ਰਾਤ ਨੂੰ 11-11, 12-12 ਵਜੇ ਤੱਕ ਗੌਰਵ ਜੀ ਨਾਲ ਇੱਧਰ ਮੀਟਿੰਗਾਂ ਕਰਦੇ ਹਾਂ। ਰਾਤ ਨੂੰ ਬੜੀ ਵੱਡੀ ਮੀਟਿੰਗ ਸੀਗੀ ਧਿਆਨਪੁਰ 'ਚ, ਉੱਥੇ ਆਸ਼ੀਰਵਾਦ ਵੀ ਦਿੱਤਾ। ਸਭ ਤੋਂ ਵੱਡੀ ਗੱਲ ਕੀ ਹੋਈ, ਜਦੋਂ ਮੈਂ ਉੱਥੇ ਗਿਆ ਖਾਬੜਾ ਚਰਚ 'ਚ, ਸਭ ਤੋਂ ਵੱਡੀ ਗੱਲ ਇਹ ਕਿ ਉਹਨਾਂ ਆਸ਼ੀਰਵਾਦ ਨਹੀਂ ਇਕੱਲਾ ਦਿੱਤਾ, ਪ੍ਰਭੂ ਯਿਸੂ ਮਸੀਹ ਦੇ ਚਰਨਾਂ 'ਚ ਪ੍ਰੇਅਰ ਵੀ ਕੀਤੀ ਸੀ। ਆਸ਼ੀਰਵਾਦ ਵੱਖਰੀ ਚੀਜ਼ ਹੈ ਔਰ ਪ੍ਰੇਅਰ ਕਰਨੀ ਵੱਖਰੀ ਚੀਜ਼ ਹੈ। ਉਹਨਾਂ ਮੇਰੇ ਲਈ ਪ੍ਰੇਅਰ ਵੀ ਕੀਤੀ ਹੈ ਕਿ ਪ੍ਰਭੂ ਯਿਸੂ ਮਸੀਹ ਤੁਹਾਨੂੰ ਅੱਜ ਜਿੱਤ ਦਵਾਉਣਗੇ ਜ਼ਰੂਰ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜੇ ਤੁਸੀਂ ਇਸ ਲੜਾਈ 'ਚ ਆਪਣਾ ਯੋਗਦਾਨ ਪਾ ਰਹੇ ਹੋ। ਮੈਂ ਇੱਕ ਗੱਲ ਤੁਹਾਨੂੰ ਯਕੀਨ ਦਵਾ ਕੇ ਚੱਲਿਆ, ਐਮਐਲਏ ਤੁਸੀਂ ਤਾਂ ਬਣਾ ਦੇਣਾ, ਗੌਰਵ ਜੀ ਨੇ ਤਾਂ ਕਹਿੰਦੇ ਨੇ ਕਿ ਬੜੀ ਵੱਡੀ ਲੀਡ ਤੇ ਤੁਹਾਨੂੰ ਜਿਤਾ ਕੇ ਐਮਐਲਏ ਬਣਾਉਣਾ ਹੈ।
ਮੈਂ ਕੋਈ ਇੱਥੇ ਚੋਣ ਜਾਬਤਾ ਲੱਗਾ, ਮੈਂ ਕੋਈ ਇਹ ਤਾਂ ਤੁਹਾਡੇ ਨਾਲ ਵਾਅਦਾ ਤਾਂ ਨਹੀਂ ਕਰ ਸਕਦਾ, ਪਰ ਮੈਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਕ੍ਰਿਸਚਨ ਭਾਈਚਾਰੇ ਦਾ ਪਤਾ ਹੈ। ਔਰ ਮੈਨੂੰ ਮੇਰੇ ਪਿੰਡ 'ਚ ਕ੍ਰਿਸਚਨ ਭਾਈਚਾਰੇ ਦੀ ਬਹੁਤ ਸਾਰੀ ਆਬਾਦੀ ਰਹਿੰਦੀ ਹੈ। ਮੇਰੇ ਪਿੰਡ ਤੋਂ ਬੈਠਾ ਮੇਰੇ ਵੀਰ ਆ ਬੈਠੇ ਕ੍ਰਿਸਚਨ ਭਾਈਚਾਰੇ ਦੇ, ਇਹਨਾਂ ਨਾਲ ਮੇਰਾ ਬੜਾ ਪੁਰਾਣਾ ਤਾਲੁਕਾਤ ਨੇ। ਤੇ ਮੈਂ ਸਾਰੀਆਂ ਗੱਲਾਂ ਦੱਸਣ ਲੱਗਾ। ਇੱਕ ਮੇਰਾ ਭਰਾ ਬਣਿਆ ਜੀ ਕ੍ਰਿਸਚਨ ਭਾਈਚਾਰੇ ਦਾ, ਬੜੇ ਲੰਮੇ ਸਮੇਂ 35 ਸਾਲ ਤੋਂ ਮੇਰਾ ਉਹਦਾ ਰਿਸ਼ਤਾ ਹੈ। ਰਾਜੂ ਮਸੀਹ ਉਹਦਾ ਨਾਮ। ਉਹ ਕਾਂਗਰਸ ਵੇਲੇ ਕਿਸੇ ਵੇਲੇ ਡਾਇਰੈਕਟਰ ਸੀਗਾ ਮਾਰਕੀਟ ਕਮੇਟੀ ਡੇਰਾ ਬਾਬਾ ਨਾਨਕ ਦਾ। ਅੱਜ ਵੀ ਉਹ ਮੈਂਬਰ ਪੰਚਾਇਤ ਹੈ, ਜਿਹੜਾ ਹੁਣ ਵੀ ਇਸ ਵਾਰ ਵੀ ਪੰਚਾਇਤ ਦੇ ਵਿੱਚ ਮੈਂਬਰ ਪੰਚਾਇਤ ਹੈ ਰਾਜੂ ਮਸੀਹ। ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਬਹੁਤ ਸਾਰੇ ਲੋਕਾਂ ਨੂੰ ਇਹ ਹੈ ਕਿ ਸਕੇ ਭਰਾਵਾਂ ਨਾਲੋਂ ਵੱਧ ਮਿਲਦੇ ਨੇ ਇੱਕ ਦੂਜੇ ਨੂੰ। ਔਰ ਉਹ ਇਕੱਲਾ ਬੰਦਾ ਹੈ ਜਿਹੜਾ ਮੇਰੇ ਬੈਡਰੂਮ ਤੱਕ ਬਿਨਾਂ ਕਹੇ ਪੁੱਛੇ ਤੋਂ ਜਾਂਦਾ ਹੈ। ਉਹ ਰਾਜੂ ਮਸੀਹ ਹੈ। ਆ ਪਿੰਡ ਵਾਲੇ ਮੇਰੇ ਬੈਠੇ ਦੋ ਜਣੇ, ਜੇ ਤੁਸੀਂ ਇਹ ਗੱਲ ਦੀ ਹਾਮੀ ਭਰਦੇ ਹੋ ਤੇ ਦੋਵੇਂ ਬਾਹਾਂ ਖੜ ਕੇ ਸਾਰਿਆਂ ਨੂੰ ਦੱਸ ਦਿਓ ਵੀ ਕਿੰਨਾ ਪਿਆਰ ਹੈ ਮੇਰਾ ਆ ਮੇਰੇ ਪਿੰਡ ਦੇ ਖੜੇ। ਆ ਮੈਂ ਦੱਸਿਆ ਨਾ, ਇਹ ਤਾਂ ਮੇਰੇ ਭਰਾ ਨੇ, ਤੁਹਾਡੇ ਪ੍ਰਧਾਨ ਨੇ, ਮੇਰੇ ਭਰਾ ਨੇ। ਉਹ ਮੈਂ ਛੋਟਾ ਵੀ ਕਾਲਾ ਕਰਕੇ ਬੁਲਾਉਣਾ, ਇਹਨੂੰ ਪੁੱਛੋ, ਇਹਨਾਂ ਨੂੰ ਇਹ ਪੁੱਛੋ ਕਿ ਪਿੰਡ ਸ਼ਾਹਪੁਰ ਜਾਜਨ ਚ, ਮੈਂ ਹੁਣ ਸਾਰੀਆਂ ਗੱਲਾਂ ਨਹੀਂ ਦੱਸਣੀਆਂ। ਇੱਕ ਵਾਰੀ ਦੀ ਗੱਲ ਸੀਗੀ, ਕਿਸੇ ਕ੍ਰਿਸਚਨ ਭਾਈਚਾਰੇ ਦਾ ਗੇਟ ਵੱਢਿਆ ਸੀਗਾ ਕਿਸੇ ਜ਼ਿਮੀਂਦਾਰਾਂ ਨੇ, ਲੜਾਈ ਹੋ ਗਈ ਸੀ ਤਾਂ ਗੇਟ ਵੱਢਤਾ ਸੀਗਾ, ਕੋਠਾ ਨਹੀਂ ਸ਼ਾਹਪੁਰ ਵੀ ਵੱਢਿਆ ਸੀ। ਤਾਂ ਮੈਨੂੰ ਰਾਤ ਫੋਨ ਗਿਆ ਕਿ ਸਾਡਾ ਰਾਤ ਗੇਟ ਵੱਢਿਆ। ਮੈਂ ਕਿਹਾ ਮੈਂ ਸਵੇਰੇ ਆਵਾਂਗਾ ਘਰ ਤੁਹਾਡੇ। ਮੈਂ ਸਵੇਰੇ ਘਰ ਗਿਆ, ਮੈਂ ਉਹਨਾਂ ਨੂੰ ਫੋਨ ਲਾਇਆ ਉੱਥੇ ਜਾ ਕੇ ਉਹਦੇ ਘਰ ਖਲੋ ਕੇ ਉਸ ਬੰਦਿਆਂ ਨੂੰ। ਮੈਂ ਕਿਹਾ ਰਾਤ ਗੇਟ ਵੱਢਿਆ, ਹੁਣ ਮੈਂ ਖੜਾ ਉਹਨਾਂ ਦੇ ਘਰ, ਜੇ ਜੁਰਤ ਹੈਗੀ ਆ ਤਾਂ ਹੁਣ ਉਹਨਾਂ ਦੇ ਘਰ ਕੇ ਆਣ ਕੇ ਵਿਖਾ ਦਿਓ। ਮੈਂ ਦੱਸਾਂਗਾ। ਵੱਢਿਆ ਨਹੀਂ ਗੇਟ, ਮੰਨਦੇ ਹੋ ਕਿਹਾ ਨਾ ਲੋਕ? ਇਹੀ ਮੁੰਡਾ ਜਿਹੜਾ ਤੁਹਾਡਾ ਪ੍ਰਧਾਨ ਹੈ, ਇਹਨਾਂ ਦੀ ਕਿਸੇ ਨੇ ਚਾਰ ਦੀਵਾਰੀ ਢੇੜਤੀ, ਕਿਸੇ ਨੇ ਘਰ ਦੇ ਹਵੇਲੀ ਦੀ। ਮੈਨੂੰ ਇਹਨੇ ਫੋਨ ਕੀਤਾ, ਭਾਈ ਸਾਹਿਬ ਏਦਾਂ। ਮੈਂ ਇਹਨਾਂ ਦੇ ਘਰ ਗਿਆ, ਕਾਂਗਰਸ ਸਰਕਾਰ ਸੀ, ਮੈਂ ਇਹਦੇ ਕੋਲ ਗਿਆ, ਮੈਂ ਜਾ ਕੇ ਉੱਥੇ ਪ੍ਰੈਸ ਵਾਲੇ ਸੱਦੇ, ਪ੍ਰੈਸ ਵਾਲੇ ਸੱਦ ਕੇ ਮੈਂ ਕਿਹਾ ਪ੍ਰੈਸ 'ਚ, ਔਰ ਮੈਂ ਸ਼ਰੇਆਮ ਕਾਂਗਰਸ ਨੂੰ ਉਸ ਟਾਈਮ ਤੇ ਵਿਖਾ ਰਿਹਾ ਕਿ ਜਿਹੜਾ ਕੋਈ ਕਾਂਗਰਸੀ ਧੱਕਾ ਕਰੇਗਾ, ਮੈਂ ਇਹਨਾਂ ਦੇ ਨਾਲ ਖੜਾ ਹਾਂ। ਮੈਂ ਵੀ ਕਿਹਾ ਇਹਦੇ ਕੋਲ, ਇਹਦੇ ਘਰ ਵੀ ਜਾ, ਮੈਂ ਹਮੇਸ਼ਾ ਹੀ ਖੜਾ ਹਾਂ।
ਮੈਂ ਡਰਨ ਵਾਲਾ ਨਹੀਂ ਕਿਸੇ ਤੋਂ। ਮੈਂ ਹਮੇਸ਼ਾ ਹੀ ਉਹਨਾਂ ਬੰਦਿਆਂ ਦਾ ਯਾਰ ਆ ਜਿਹੜੇ ਗਰੀਬ ਲੋਕ ਨੇ, ਮੈਂ ਉਹਨਾਂ ਦਾ ਯਾਰ ਆ। ਵੱਡੀਆਂ ਕੋਠੀਆਂ ਵਾਲੇ, ਵੱਡੀਆਂ ਕਾਰਾਂ ਵਾਲਿਆਂ ਦਾ ਮੈਂ ਯਾਰ ਨਹੀਂ, ਮੈਂ ਯਾਰ ਗਰੀਬਾਂ ਦਾ। ਜੋ ਗਰੀਬ ਬੰਦਾ ਤੁਹਾਡੀ ਮਦਦ ਕਰ ਸਕਦਾ, ਉਹ ਅਮੀਰ ਬੰਦਾ ਮਦਦ ਨਹੀਂ ਕਰ ਸਕਦਾ। ਅਮੀਰ ਬੰਦਾ ਆਪਣੇ ਮਤਲਬ ਤੇ ਰਹਿੰਦਾ, ਤਾਂ ਗਰੀਬ ਨੇ ਜਿਹਦੀ ਬਾਂਹ ਫੜ ਲਈ, ਉਹਦਾ ਬੇੜਾ ਬੰਨੇ ਲੱਗਾ ਹੀ ਲੱਗਾ। ਇਸ ਕਰਕੇ ਭਰਾਓ, ਮੈਂ ਹਮੇਸ਼ਾ ਹੀ ਤੁਹਾਡਾ ਰਿਣੀ ਰਹੂੰਗਾ। ਤੁਸੀਂ ਆਪਣੀ ਜ਼ਿੰਮੇਵਾਰੀ ਭੁਗਤਾਉਣੀ ਹੈ ਤੇ ਬਣਨ ਤੋਂ ਬਾਅਦ ਮੇਰੀ ਜ਼ਿੰਮੇਵਾਰੀ, ਮੈਂ ਜ਼ਿੰਮੇਵਾਰੀ ਭੁਗਤਾਵਾਂਗਾ। ਬਹੁਤ ਮੁਸ਼ਕਲਾਂ ਨੇ, ਮੈਨੂੰ ਕੱਲੀ ਕੱਲੀ ਮੁਸ਼ਕਲ ਦਾ ਪਤਾ ਹੈ। ਪਰਿਵਾਰ ਵੱਡੇ ਹੋ ਗਏ ਨੇ, ਪਿੰਡ 'ਚ ਜਗ੍ਹਾ ਛੋਟੀਆਂ ਹੋ ਗਈਆਂ ਨੇ, ਪਰਿਵਾਰ ਵੱਡੇ ਹੋ ਗਏ ਨੇ। ਇੱਕ ਬਾਪ ਆ ਤੇ ਦੋ ਤਿੰਨ ਬੱਚੇ ਹੋ ਗਏ, ਜਗ੍ਹਾ ਤਾਂ ਉਹੀ ਰਹਿ ਗਈ। ਬਹੁਤ ਜ਼ਿਆਦਾ ਮਹਿੰਗਾਈ ਹੈ ਇਸ ਵੇਲੇ। ਜਿਹੜਾ ਬੰਦਾ 400-500 ਦੀ ਦਿਹਾੜੀ ਲਾ ਕੇ ਮਜ਼ਦੂਰ ਬੰਦਾ ਹੁੰਦਾ ਹੈ, ਉਹ ਲੱਖ ਰੁਪਏ
ਹਾਲੇਲੂਇਆ। ਬੋਲੋ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ, ਜੋ ਜਿੰਦਾ ਆਸਮਾਨ ਤੇ ਜਹਾਂ ਨਹੀਂ। ਹਾਲੇਲੂਇਆ। ਸਾਰੇ ਆਪਣੀ ਆਪਣੀ ਜਗ੍ਹਾ ਤੇ ਬੈਠੋ। ਸਾਡੇ ਬਹੁਤ ਹੀ ਪਰਮ ਸਤਿਕਾਰਯੋਗ ਜਿੰਨੇ ਵੀ ਪਰਮੇਸ਼ਵਰ ਦੇ ਦਾਸ ਔਰ ਦਾਸੀਆਂ ਇਸ ਜਗ੍ਹਾ ਤੇ ਪਹੁੰਚੇ ਨੇ, ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਔਰ welcome ਕਰਦੇ ਹਾਂ। ਜ਼ੋਰਦਾਰ ਤਾੜੀਆਂ ਤੁਸੀਂ ਆਪਣੇ ਲਾ ਦਿਓ। ਸੋ ਸਾਡੇ ਵਿੱਚ ਉਚੇਚੇ ਤੌਰ ਤੇ ਪਹੁੰਚੇ ਸਾਡੇ ਵੱਡੇ ਭਰਾ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਜੋ ਡੇਰਾ ਬਾਬਾ ਨਾਨਕ ਹਲਕੇ ਤੋਂ ਇਲੈਕਸ਼ਨ ਲੜ ਰਹੇ ਨੇ, ਅਸੀਂ ਇਹਨਾਂ ਦਾ welcome ਕਰਦੇ ਹਾਂ, ਧੰਨਵਾਦ ਕਰਦੇ ਹਾਂ। ਜ਼ੋਰਦਾਰ ਤਾੜੀਆਂ ਨਾਲ ਧੰਨਵਾਦ। ਸੋ ਮੇਰੇ ਭੈਣੋ ਤੇ ਭਰਾਵੋ, ਤੁਹਾਨੂੰ ਕੁਝ ਬੇਨਤੀਆਂ ਕਰਨੀਆਂ। ਦੇਖੋ, ਬਹੁਤ ਸਮੇਂ ਤੋਂ ਲੋਕ ਸਾਨੂੰ ਵਰਤ ਰਹੇ ਨੇ। ਜਦੋਂ ਇਲੈਕਸ਼ਨ ਆਉਂਦੀ ਨੇ, ਉਦੋਂ ਹਰ ਕੋਈ ਬੰਦਾ ਸਾਨੂੰ ਕਹਿੰਦਾ ਵੋਟ ਪਾ ਦਿਓ, ਮਗਰ ਸਾਡੇ ਮਸੀਹ ਭਾਈਚਾਰੇ ਦੇ ਕੰਮ ਜੋ ਬਹੁਤ ਲੰਬੇ ਸਮੇਂ ਤੋਂ ਰੁਕੇ ਹੋਏ ਸੀ, ਉਹ ਸਾਡੀ ਪਿਛਲੇ ਦਿਨਾਂ ਦੇ ਵਿੱਚ ਜੋ ਸਾਡੇ ਪੰਜਾਬ ਦੇ ਸੀਐਮ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨਾਲ ਮੀਟਿੰਗ ਹੋਈ ਆ। ਔਰ ਸਾਡੇ ਜਿਹੜੇ ਜਿਸ ਤਰ੍ਹਾਂ 2 ਸਾਲ ਹੋ ਗਏ ਕ੍ਰਿਸਮਸ ਪੰਜਾਬ ਸਰਕਾਰ ਵੱਲੋਂ ਨਹੀਂ ਮਨਾਇਆ ਗਿਆ, ਅਸੀਂ ਉਹ ਵੀ ਉਹਨਾਂ ਨੂੰ ਬੇਨਤੀ ਰੱਖੀ ਆ। ਉਹ ਵੀ ਉਹਨਾਂ ਨੇ ਕਿਹਾ ਕਿ ਅਸੀਂ ਐਤਕੀ ਗੁਰਦਾਸਪੁਰ ਜ਼ਿਲ੍ਹਾ ਦੇ ਵਿੱਚ ਜ਼ਰੂਰ ਮਨਾਵਾਂਗੇ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਪਾਸਟਰ ਅੰਕੁਰ ਨਰੂਲਾ ਜੀ ਇੱਥੇ ਆ ਰਹੇ ਨੇ।
ਔਰ ਜਿੱਦਾਂ ਰਾਖਵਾਂਕਰਨ ਦਾ ਮੁੱਦਾ, ਸਾਡੇ ਕਬਰਸਤਾਨਾਂ ਦੇ ਮੁੱਦੇ, ਕਮਿਊਨਿਟੀ ਹਾਲਾਂ ਦੇ ਮੁੱਦੇ, ਉਹ ਸਾਰੇ ਤੇ ਬੈਠ ਕੇ ਵਿਚਾਰ ਚਰਚਾ ਹੋਈ ਆ। ਔਰ ਰੰਧਾਵਾ ਸਾਹਿਬ ਨੇ ਵੀ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਸਾਡੇ ਨਗਰ ਦੇ ਵਿੱਚ ਮਸੀਹ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਵਸਦਾ ਔਰ ਇਹਨਾਂ ਦੇ ਕੰਮ ਜਿਹੜੇ ਜਾਇਜ਼ ਮੰਗਾਂ ਵਾ, ਔਰ ਅਸੀਂ ਹੁਣ ਇਹਨਾਂ ਦਾ ਸਾਥ ਦੇਣਾ ਵਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਨ੍ਹਾਂ ਦੀ ਅਸੀਂ ਮਦਦ ਵੀ ਕੀਤੀ ਆ, ਉਹ ਮਸੀਹ ਵਿਰੋਧੀ ਮਸੀਹ ਭਾਈਚਾਰੇ ਬਾਰੇ ਟਿੱਪਣੀਆਂ ਕਰਦੇ ਨੇ, ਸਾਡੀਆਂ ਧੀਆਂ ਭੈਣਾਂ ਬਾਰੇ ਟਿੱਪਣੀਆਂ ਕਰਦੇ ਨੇ। ਸੋ ਇਹਨਾਂ ਦੇ ਲੋਕਾਂ ਦਾ ਸਾਨੂੰ ਸਾਥ ਦੇਣ ਦੀ ਲੋੜ ਨਹੀਂ ਹੈ ਹੁਣ, ਕਿਉਂਕਿ ਰੰਧਾਵਾ ਸਾਹਿਬ, ਜਿਹੜੀ ਮਸੀਹ ਕੌਮ ਆ ਤੇ ਬਹੁਤ ਮਿਹਨਤਕਸ਼ ਅਸੀਂ ਲੋਕ ਆ, ਇਮਾਨਦਾਰ ਲੋਕ ਆ, ਦਸਾਂ ਨੌਹਾਂ ਦੀ ਕਿਰਤ ਕਮਾਈ ਕਰਨ ਵਾਲੇ ਅਸੀਂ ਲੋਕ ਆ। ਉਹਦੇ ਵਿੱਚੋਂ ਹੀ 10% ਪਰਮੇਸ਼ਵਰ ਦੇ ਘਰ ਦੇ ਵਿੱਚ ਆਉਣ ਵਾਲੇ ਅਸੀਂ ਲੋਕ ਆ, ਪਰਮੇਸ਼ਵਰ ਦੇ ਵਚਨ ਨੂੰ ਸੁਣਨ ਵਾਲੇ ਲੋਕ ਆ। ਔਰ ਰੰਧਾਵਾ ਸਾਹਿਬ, ਇਹ ਮਸੀਹ ਭਾਈਚਾਰੇ ਦਾ ਪਿਆਰਾ ਭਾਈਚਾਰਾ ਵਾ, ਇਹਨਾਂ ਨੂੰ ਕੋਈ ਵੱਡੀ ਚੀਜ਼ ਨਹੀਂ ਚਾਹੀਦੀ। ਸਾਨੂੰ ਤੇ ਕੋਈ ਹੱਸ ਕੇ ਹਾਲੇਲੂਇਆ ਕਹੇ ਤੇ ਅਸੀਂ ਉਹਦੇ ਨਾਲ ਤੁਰ ਪੈਂਦੇ ਆ। ਔਰ ਅੱਜ ਅਸੀਂ ਜਿੰਨੇ ਵੀ ਪਰਮੇਸ਼ਵਰ ਦੇ ਦਾਸ ਵੱਖ-ਵੱਖ ਪਿੰਡਾਂ ਤੋਂ ਆਏ ਨੇ, ਸਾਰੇ ਤੁਹਾਡੇ ਹਲਕੇ ਦੇ ਨੇ। ਔਰ ਅੱਜ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਇਲੈਕਸ਼ਨ ਦੇ ਵਿੱਚ ਪੂਰਾ ਮਸੀਹ ਭਾਈਚਾਰਾ ਤੁਹਾਡੇ ਨਾਲ ਆ, ਉਹ ਤੁਹਾਨੂੰ ਇੱਕ ਵੱਡੀ ਜਿੱਤ ਦਿਵਾ ਕੇ ਦੇਵੇਗਾ। ਉਹ ਸਾਰੇ ਲੋਕ ਸਾਰੇ ਹੱਥ ਖੜੇ ਕਰੋ। ਹਾਲੇਲੂਇਆ। ਉਹ ਬਹੁਤ ਬਹੁਤ ਧੰਨਵਾਦ। ਦੇਖੋ ਰੰਧਾਵਾ ਸਾਹਿਬ, ਪਿਛਲੇ ਦਿਨਾਂ ਤੋਂ ਕਾਫੀ ਦਿਨ ਅਸੀਂ ਇਕੱਠੇ ਹਾਂ, ਰਾਤ 12-12, 1 ਵਜੇ ਤੱਕ ਅਸੀਂ ਮੀਟਿੰਗਾਂ ਕਰ ਰਹੇ ਹਾਂ ਔਰ ਇਹਨਾਂ ਦੇ ਮਨ ਦੇ ਵਿੱਚ ਮੈਂ ਦਰਦ ਵੇਖਿਆ ਮਸੀਹ ਭਾਈਚਾਰੇ ਦੇ ਲਈ। ਜਿਹੜੇ ਕੰਮ ਅਸੀਂ ਸਾਡੇ ਦਿਲ 'ਚ ਸੀ ਵੀ ਸੀਐਮ ਸਾਹਿਬ ਨੂੰ ਕਹਿ ਕੇ ਮਸੀਹ ਭਾਈਚਾਰੇ ਦੀਆਂ ਮੰਗਾਂ ਰੱਖਣੀਆਂ ਵਾ, ਉਹ ਪਹਿਲਾਂ ਇਹਨਾਂ ਦੀ ਜ਼ਬਾਨ ਤੇ ਸੀ। ਕੱਲ ਵੀ ਅਸੀਂ ਜਲੰਧਰ ਦੇ ਵਿੱਚ ਇਕੱਠੇ ਸਾਂ, ਸਾਡੇ ਵਿੱਚ ਕਾਫੀ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਵੀ ਬੈਠੇ ਸੀ। ਉਹਨਾਂ ਵਿੱਚ ਵੀ ਇਹਨਾਂ ਨੇ ਕਿਹਾ ਵੀ ਇਹਨਾਂ ਦੀਆਂ ਜਾਇਜ਼ ਮੰਗਾਂ ਵਾ, ਅਗਰ ਫਿਰ ਸਾਨੂੰ ਇੱਧਰ ਉੱਧਰ ਦੇਖਣਾ ਪੈਂਦਾ। ਉਹ ਬਹੁਤ ਵੱਡਾ ਮੁੱਦਾ ਸਾਡਾ ਹੈਗਾ ਔਰ ਮਸੀਹ ਡਿਵੈਲਪਮੈਂਟ ਦੇ ਲਈ ਆਪਾਂ ਕੰਮ ਕਰਨਾ। ਔਰ ਮੈਨੂੰ ਵੀ ਪਤਾ ਵੀ ਇਲੈਕਸ਼ਨ ਕੋਡ ਲੱਗਾ, ਤੁਸੀਂ ਕੋਈ ਗੱਲ ਨਹੀਂ ਆਪਣੇ ਮੂੰਹੋਂ ਬੋਲ ਸਕਦੇ, ਮਗਰ ਸਾਨੂੰ ਵਿਸ਼ਵਾਸ ਆ ਵੀ ਇਲੈਕਸ਼ਨ ਪਰਮੇਸ਼ਵਰ ਦੀ ਕਿਰਪਾ ਨਾਲ ਤੁਸੀਂ ਜਿੱਤ ਜਾਣਾ ਵਾ। 20 ਤਰੀਕ ਤੋਂ ਬਾਅਦ ਤੁਹਾਡੇ ਨਾਲ ਬੈਠ ਕੇ ਔਰ 20 ਤਰੀਕ ਤੋਂ ਬਾਅਦ ਤੁਹਾਡੇ ਨਾਲ ਬੈਠ ਕੇ ਜਿਹੜੇ ਵੀ ਮਸੀਹ ਭਾਈਚਾਰੇ ਦੇ ਮੁੱਦੇ ਆ, ਅਸੀਂ ਵੀ ਮਾਨ ਸਾਹਿਬ ਨੂੰ ਕਿਹਾ, ਤੁਸੀਂ ਸਾਡੇ ਨਾਲ ਚੱਲ ਕੇ ਸਾਰੇ ਹੀ ਹੱਲ ਕਰਾਉਣੇ ਆ। ਔਰ ਇਹ ਮਸੀਹ ਭਾਈਚਾਰਾ, ਮੈਂ ਤੁਹਾਨੂੰ ਦੱਸਿਆ ਵੀ ਬਹੁਤ ਇਮਾਨਦਾਰ ਸਾਡੇ ਲੋਕ ਨੇ। ਸਾਨੂੰ ਕਿਸੇ ਚੀਜ਼ ਦਾ ਲਾਲਚ ਨਹੀਂ ਆ, ਨਾ ਕਿ ਸਾਨੂੰ ਕਿਸੇ ਪੈਸੇ ਦਾ ਲਾਲਚ ਆ, ਨਾ ਕਿਸੇ ਹੋਰ ਚੀਜ਼ ਦਾ ਲਾਲਚ ਆ। ਅਸੀਂ ਸਿਰਫ ਚਾਹੁੰਦੇ ਹਾਂ ਵੀ ਅਸੀਂ ਪਰਮੇਸ਼ਵਰ ਦੇ ਕੰਮਾਂ ਨੂੰ ਕਰੀਏ, ਸਾਡੀਆਂ ਬੰਦਗੀਆਂ ਨਾ ਰੋਕੀਆਂ ਜਾਣ, ਸਾਡੇ ਪਰਮੇਸ਼ਵਰ ਦੇ ਦਾਸਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਸਾਡੇ ਲੋਕਾਂ ਨਾਲ ਧੱਕਾ ਨਾ ਹੋਵੇ। ਔਰ ਮੈਂ ਤੁਹਾਨੂੰ ਦੱਸ ਦਿਆਂ, ਜਿੱਦਾਂ ਤੁਸੀਂ ਦੇਖ ਰਹੇ ਹੋ ਵੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਪੂਰੀ ਆਪਣੇ ਮਸੀਹ ਭਾਈਚਾਰੇ ਦੇ ਲਈ ਤਤਪਰ ਤਤ ਤਿਆਰ ਆ। ਜਿੱਥੇ ਵੀ ਕਿਤੇ ਕੋਈ ਮਸੀਹ ਭਾਈਚਾਰੇ ਦਾ ਵਿਰੋਧ ਕਰਦਾ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਉਹਦਾ ਸਾਹਮਣਾ ਕਰਦੀ ਆ। ਔਰ ਅਸੀਂ ਵਿਸ਼ਵਾਸ ਕਰਦੇ ਹਾਂ, ਇਸ ਕੰਮ ਦੇ ਵਿੱਚ ਤੁਸੀਂ ਸਾਡੀ ਮਦਦ ਕਰੋਗੇ, ਕਿਉਂਕਿ ਤੁਸੀਂ ਹੁਣ ਪੰਜਾਬ ਸਰਕਾਰ ਤੇ ਚਲੇ ਜਾਣਾ ਵਾ, ਪੰਜਾਬ ਤੇ ਸਰਕਾਰ ਤੁਹਾਡੀ ਆ। ਔਰ ਅਸੀਂ ਵਿਸ਼ਵਾਸ ਕਰਦੇ ਹਾਂ ਵੀ ਮਸੀਹ ਭਾਈਚਾਰੇ ਨੂੰ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਕੋਈ ਵੀ ਮੁਸ਼ਕਲ ਪਰੇਸ਼ਾਨੀ ਨਹੀਂ ਆਏਗੀ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਬਹੁਤ ਬਹੁਤ ਧੰਨਵਾਦ। ਹਾਲੇਲੂਇਆ। ਹਾਲੇਲੂਇਆ।